ਪੰਜ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ ਭਾਰਤੀ ਫੌਜ ਦੁਆਰਾ ਚਲਾਏ ਗਏ ਆਪਰੇਸ਼ਨ ਬਲੂ ਸਟਾਰ ਦੌਰਾਨ ਕੀ ਕੁਝ ਹੋਇਆ, ਫੌਜ ਦੇ ਮੋਰਚਿਆਂ ਨੂੰ ਕਿਵੇਂ ਤਬਾਹ ਕੀਤਾ, ਸੰਤ ਜਰਨੈਲ ਸਿੰਘ ਜੀ ਅਤੇ ਬਾਕੀ ਮੋਹਰੀ ਸਿੰਘਾਂ ਦੀ ਜੂਝ ਰਹੇ ਸਿੰਘਾਂ ਨੂੰ ਉਸ ਦਿਨ ਕੀ ਹਦਾਇਤ ਸੀ, ਇਸ ਆਪਰੇਸ਼ਨ ਦੌਰਾਨ ਕੁਲਦੀਪ ਬਰਾੜ ਨੇ ਕਿਹੜੇ ਝੂਠ ਬੋਲੇ, ਪੰਜ ਜੂਨ ਨੂੰ ਫੌਜ ਦੇ ਕਮਾਂਡੋ ਸਰੋਵਰ ਦੇ ਵਿੱਚੋਂ ਦਰਬਾਰ ਸਾਹਿਬ ਵੱਲ ਕਿਉਂ ਪਹੁੰਚਣਾ ਚਾਹੁੰਦੇ ਸੀ, ਕੀ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਵੀ ਸਿੰਘਾਂ ਦੇ ਮੋਰਚੇ ਸੀ? ਅੱਜ ਵਾਲੀ ਵੀਡੀਓ ਵਿੱਚ ਪੰਜ ਜੂਨ ਦੇ ਇਤਿਹਾਸ ਨੂੰ ਡਿਟੇਲ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਪੂਰੀ ਤਰ੍ਹਾਂ ਸਮਝ ਵਿੱਚ ਆ ਜਾਏ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਚਾਰ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ ਫੌਜ ਨੇ ਅਕਾਲ ਤਖ਼ਤ ਸਾਹਿਬ ਉੱਪਰ ਛੋਟੇ ਗੋਲੇ ਮਾਰ ਕੇ ਖੁੱਲ੍ਹੀ ਪਾਵਰਫੁਲ ਫਾਇਰਿੰਗ ਕਰਕੇ ਇਸ ਜੰਗ ਦੀ ਸ਼ੁਰੂਆਤ ਕਰ ਦਿੱਤੀ ਸੀ। ਪਿਛਲੀਆਂ ਵੀਡੀਓ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਜੂਨ ਤੋਂ ਹੀ ਫੌਜ ਨੇ ਟੈਕਟੀਕਲ ਹੈੱਡਕੁਆਰਟਰ ਬਣਾਇਆ ਹੋਇਆ ਸੀ। ਇਸ ਹੈੱਡਕੁਆਰਟਰ ਤੋਂ ਜਨਰਲ ਬਰਾੜ ਪੂਰੇ ਆਪਰੇਸ਼ਨ ਨੂੰ ਮੈਨੇਜ ਕਰ ਰਿਹਾ ਸੀ। ਸੋ ਬਰਾੜ ਦੇ ਹੁਕਮ ਅਨੁਸਾਰ ਚਾਰ ਜੂਨ ਨੂੰ ਸਾਰਾ ਦਿਨ ਫਾਇਰਿੰਗ ਹੁੰਦੀ ਰਹੀ ਤਾਂ ਜੋ ਸਿੰਘ ਘਬਰਾ ਜਾਣ, ਪਰ ਸਿੰਘਾਂ ਉੱਤੇ ਇਹਦਾ ਕੋਈ ਅਸਰ ਨਹੀਂ ਹੋਇਆ। ਬਰਾੜ ਨੂੰ ਉਮੀਦ ਸੀ ਕਿ ਸਾਡੀ ਫਾਇਰਿੰਗ ਦੇ ਜਵਾਬ ਵਿੱਚ ਹੋਣ ਵਾਲੀ ਜਵਾਬੀ ਫਾਇਰਿੰਗ ਵਿੱਚ ਸਿੰਘਾਂ ਦੇ ਮੋਰਚਿਆਂ ਦਾ ਪਤਾ ਲੱਗ ਜਾਊ, ਪਰ ਅਜਿਹਾ ਕੁਝ ਨਹੀਂ ਹੋਇਆ। ਬਰਾੜ ਨੂੰ ਪਤਾ ਸੀ ਕਿ ਇਹਨਾਂ ਮੋਰਚਿਆਂ ਨੂੰ ਬਣਾਉਣ ਵਾਲਾ ਜਨਰਲ ਸੁਬੇਗ ਸਿੰਘ, ਜਿਸ ਦੀ ਸਿਆਣਪ ਅਤੇ ਯੁੱਧ ਨੀਤੀ ਤੋਂ ਬਰਾੜ ਨੂੰ ਵੀ ਡਰ ਲੱਗਦਾ ਸੀ। ਸੋ ਚਾਰ ਜੂਨ ਦੀ ਸਾਰੀ ਰਾਤ ਫਾਇਰਿੰਗ ਹੁੰਦੀ ਰਹੀ। ਇਸ ਫਾਇਰਿੰਗ ਦਾ ਮੇਨ ਟਾਰਗੇਟ ਸੀ ਉੱਚੇ ਅਤੇ ਸਾਹਮਣੇ ਵਾਲੇ ਮੋਰਚੇ, ਜਿਨ੍ਹਾਂ ਨੂੰ ਫੌਜ ਦੇਖ ਸਕਦੀ ਸੀ, ਜਿਵੇਂ ਬੁੰਗਿਆਂ ਵਾਲੇ ਮੋਰਚੇ, ਟੈਂਕੀ ਵਾਲਾ ਮੋਰਚਾ, ਬ੍ਰਹਮ ਅਖਾੜਾ ਵਾਲਾ ਮੋਰਚਾ। ਸੋ ਜਨਰਲ ਸੁਬੇਗ ਸਿੰਘ ਵੱਲੋਂ ਸਿੰਘਾਂ ਨੂੰ ਹਦਾਇਤ ਸੀ ਕਿ ਅੰਦਰਲੇ ਮੋਰਚਿਆਂ ਤੋਂ ਸਿਰਫ ਲੋੜ ਪੈਣ ਤੇ ਹੀ ਫਾਇਰਿੰਗ ਕੀਤੀ ਜਾਵੇ। ਸੋ ਚਾਰ ਜੂਨ ਦੀ ਰਾਤ ਕੇਵਲ ਉੱਪਰਲੇ ਅਤੇ ਛੱਤਾਂ ਵਾਲੇ ਮੋਰਚਿਆਂ ਤੋਂ ਹੀ ਫਾਇਰਿੰਗ ਕੀਤੀ ਗਈ। ਜੋ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰਲੇ ਲੁਕਵੇਂ ਮੋਰਚੇ ਸੀ, ਉੱਥੋਂ ਕਿਸੇ ਤਰ੍ਹਾਂ ਦੀ ਕੋਈ ਵੀ ਫਾਇਰਿੰਗ ਨਹੀਂ ਕੀਤੀ, ਕਿਉਂਕਿ ਫੌਜ ਅਜੇ ਤੱਕ ਬਾਹਰਲੇ ਮੋਰਚਿਆਂ ਦਾ ਹੀ ਮੁਕਾਬਲਾ ਕਰ ਰਹੀ ਸੀ ਜੋ ਕਿ ਦਿਸ ਰਹੇ ਸੀ। ਕਿਉਂਕਿ ਫੌਜ ਨੂੰ ਪਤਾ ਸੀ ਕਿ ਜਦੋਂ ਤੱਕ ਇਹਨਾਂ ਮੋਰਚਿਆਂ ਨੂੰ ਨਹੀਂ ਉਡਾਇਆ ਜਾ ਸਕਦਾ, ਓਨਾ ਚਿਰ ਅਸੀਂ ਅੱਗੇ ਨਹੀਂ ਵਧ ਸਕਦੇ ਅਤੇ ਦਰਬਾਰ ਸਾਹਿਬ ਕੰਪਲੈਕਸ ਵਿੱਚ ਐਂਟਰ ਨਹੀਂ ਹੋ ਸਕਦੇ। ਇਸ ਫਾਇਰਿੰਗ ਦੇ ਦੌਰਾਨ ਸਿੰਘਾਂ ਦੇ ਕਈ ਮੋਰਚੇ ਖਤਮ ਹੋ ਗਏ ਸੀ। ਜਦੋਂ ਕੋਈ ਮੋਰਚਾ ਨੁਕਸਾਨਿਆ ਜਾਂਦਾ ਸੀ ਤਾਂ ਬਚੇ ਹੋਏ ਸਿੰਘ ਆਪਣੀ ਯੁੱਧ ਨੀਤੀ ਅਨੁਸਾਰ ਅਗਲੇ ਮੋਰਚਿਆਂ ਤੇ ਜਾ ਕੇ ਡਟ ਜਾਂਦੇ ਸੀ। ਸੋ ਪੰਜ ਜੂਨ ਦੇ ਲਗਭਗ ਸਾਰੇ ਦਿਨ ਵੀ ਇਹ ਦਿਸ ਰਹੇ ਮੋਰਚਿਆਂ ਉੱਪਰ ਫਾਇਰਿੰਗ ਹੁੰਦੀ ਰਹੀ, ਪਰ ਸਿੰਘਾਂ ਨੇ ਜੋ ਅੰਦਰਲੇ ਗੁਪਤ ਮੋਰਚੇ ਸੀ ਉਹਨਾਂ ਦੀ ਮਜ਼ਬੂਤੀ ਕਰਨੀ ਵੀ ਸ਼ੁਰੂ ਕਰ ਦਿੱਤੀ। ਉਸ ਦਿਨ ਸੰਤ ਜਰਨੈਲ ਸਿੰਘ ਜੀ, ਜਨਰਲ ਸੁਬੇਗ ਸਿੰਘ ਅਤੇ ਭਾਈ ਅਮਰੀਕ ਸਿੰਘ ਵਰਗੇ ਮੁਖੀ ਸਿੰਘਾਂ ਦੀ ਜੂਝ ਰਹੇ ਸਿੰਘਾਂ ਨੂੰ ਹਦਾਇਤ ਸੀ ਕਿ ਕੋਈ ਵੀ ਬਿਨਾਂ ਮਤਲਬ ਇੱਧਰ ਉੱਧਰ ਨਹੀਂ ਘੁੰਮੇਗਾ ਅਤੇ ਫਾਇਰਿੰਗ ਕੇਵਲ ਦੁਸ਼ਮਣ ਦਿਸਣ ਤੇ ਹੀ ਕੀਤੀ ਜਾਏਗੀ ਅਤੇ ਗੋਲੀਆਂ ਨੂੰ ਵੇਸਟ ਨਾ ਕੀਤਾ ਜਾਏ। ਮੋਰਚਿਆਂ ਵਿੱਚ ਪਾਣੀ, ਭੁੱਜੇ ਛੋਲੇ ਅਤੇ ਗੁੜ ਦਾ ਪ੍ਰਬੰਧ ਕੀਤਾ ਜਾਏ। ਜਿਨ੍ਹਾਂ ਸਿੰਘਾਂ ਦੇ ਕੋਲ ਦੋ ਦੋ ਹਥਿਆਰ ਨੇ, ਉਹ ਇੱਕ ਹਥਿਆਰ ਉਹਨਾਂ ਸਿੰਘਾਂ ਨੂੰ ਦੇਣ ਜਿਨ੍ਹਾਂ ਕੋਲ ਕੋਈ ਹਥਿਆਰ ਨਹੀਂ, ਅਤੇ ਜੋ ਦਿਸ ਰਹੇ ਮੋਰਚੇ ਨੇ ਜਿਨ੍ਹਾਂ ਦਾ ਫੌਜ ਵੱਲੋਂ ਨੁਕਸਾਨ ਕੀਤਾ ਜਾ ਚੁੱਕਾ, ਉਹ ਮੋਰਚਿਆਂ ਦੇ ਬਚੇ ਹੋਏ ਸਿੰਘ ਸੈਕਿੰਡ ਡਿਫੈਂਸ ਮਤਲਬ ਅੰਦਰਲੇ ਮੋਰਚਿਆਂ ਉੱਪਰ ਆ ਕੇ ਡਟ ਜਾਣ। ਸੋ ਇਸ ਤਰ੍ਹਾਂ ਅੰਦਰਲੇ ਜਰਨੈਲ ਆਪਣੇ ਸਿੰਘਾਂ ਨੂੰ ਹਦਾਇਤਾਂ ਦੇ ਰਹੇ ਸੀ ਅਤੇ ਬਾਹਰਲੀ ਫੌਜ ਨੂੰ ਉਹਨਾਂ ਦੇ ਜਰਨੈਲ।
ਤਕਰੀਬਨ ਪੰਜ ਜੂਨ ਦੀ ਦੁਪਹਿਰ ਲੰਘ ਚੁੱਕੀ ਸੀ ਤੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਪਿਛਲੇ ਪਾਸੇ ਮੌਜੂਦ ਪਾਣੀ ਵਾਲੀ ਟੈਂਕੀ ਉੱਪਰ ਧੱਕਾ ਨਾ ਮਾਰਨ ਵਾਲੀ ਇੱਕ ਸੌ ਛੇ ਐਮ ਐਮ ਗਨ ਤੇ ਤਿੰਨ ਪੁਆਇੰਟ ਸੱਤ ਇੰਚ ਹੌਵਿਟਜ਼ਰ ਗਨ ਦੇ ਜੋ ਗੋਲੇ ਸੀ ਉਹ ਦਾਗੇ ਗਏ। ਉਹਨਾਂ ਗੋਲਿਆਂ ਦੇ ਨਾਲ ਉਹਨਾਂ ਉੱਚੀਆਂ ਇਮਾਰਤਾਂ ਦਾ ਕਾਫੀ ਨੁਕਸਾਨ ਹੋਇਆ। ਸੋ ਪੰਜ ਜੂਨ ਸ਼ਾਮ ਤੱਕ ਦਿਸ ਰਹੇ ਮੋਰਚੇ ਲਗਭਗ ਤਬਾਹ ਕਰ ਦਿੱਤੇ ਗਏ, ਜਿਨ੍ਹਾਂ ਵਿੱਚ ਹੋਟਲ ਟੈਂਪਲ ਵਿਊ, ਬ੍ਰਹਮ ਬੂਟਾ ਅਖਾੜਾ ਤੇ ਕੁਝ ਹੋਰ ਵੀ ਮੋਰਚੇ ਸੀ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹਨਾਂ ਮੋਰਚਿਆਂ ਵਿੱਚੋਂ ਕੁਝ ਮੋਰਚਿਆਂ ਦੀ ਅਗਵਾਈ ਬੀਬੀਆਂ ਵੱਲੋਂ ਵੀ ਕੀਤੀ ਜਾ ਰਹੀ ਸੀ, ਜਿਨ੍ਹਾਂ ਦੇ ਸਬੂਤ ਕੁਝ ਲਿਖਤਾਂ ਅਤੇ ਕਈ ਬਿਆਨਾਂ ਤੋਂ ਵੀ ਮਿਲਦਾ। ਸੋ ਹੁਣ ਤੱਕ ਇਹਨਾਂ ਮੋਰਚਿਆਂ ਨੂੰ ਫੌਜ ਨੇ ਆਸਾਨੀ ਨਾਲ ਤਬਾਹ ਕਰ ਦਿੱਤਾ ਸੀ, ਪਰ ਇਹ ਮੋਰਚੇ ਤਾਂ ਜਨਰਲ ਸੁਬੇਗ ਸਿੰਘ ਦੀ ਰਣਨੀਤੀ ਦਾ ਹੀ ਇੱਕ ਹਿੱਸਾ ਸੀ, ਜਿਸ ਨਾਲ ਫੌਜ ਦੇ ਮੁਖੀਆਂ ਨੂੰ ਭਰਮ ਹੋ ਗਿਆ ਸੀ ਕਿ ਜਿਵੇਂ ਅਸੀਂ ਆਸਾਨੀ ਨਾਲ ਇਹ ਮੋਰਚੇ ਜਿੱਤ ਲਏ ਆ, ਇੰਨੀ ਜਲਦੀ ਨਾਲ ਹੀ ਅਸੀਂ ਅੰਦਰਲੇ ਮੋਰਚੇ ਵੀ ਜਿੱਤ ਲਵਾਂਗੇ। ਪਰ ਜੋ ਬਾਅਦ ਵਿੱਚ ਜੋ ਅੰਦਰ ਹਾਲਾਤ ਬਣੇ, ਜਿਨ੍ਹਾਂ ਦਾ ਜ਼ਿਕਰ ਕੁਲਦੀਪ ਬਰਾੜ ਖੁਦ ਵੀ ਆਪਣੀ ਕਿਤਾਬ 'ਚ ਕਰਦਾ, ਉਹ ਫੌਜ ਲਈ ਬੜਾ ਡਰਾਉਣਾ ਸੀ। ਅਜਿਹਾ ਸਮਾਂ ਵੀ ਆ ਗਿਆ ਸੀ ਕਿ ਫੌਜ ਅੰਦਰ ਜਾਣ ਤੋਂ ਡਰ ਰਹੀ ਸੀ ਅਤੇ ਬਰਾੜ ਉਹਨਾਂ ਨੂੰ ਗਾਲਾਂ ਕੱਢ ਕੇ ਧੱਕੇ ਨਾਲ ਅੰਦਰ ਭੇਜ ਰਿਹਾ ਸੀ। ਇਸ ਬਾਰੇ ਆਪਾਂ ਅੱਗੇ ਗੱਲ ਕਰਾਂਗੇ ਜਦੋਂ ਅੰਦਰਲੇ ਮੋਰਚਿਆਂ ਦੇ ਬਾਰੇ ਗੱਲ ਕਰਾਂਗੇ। ਸੋ ਪੰਜ ਜੂਨ ਨੂੰ ਸਾਰਾ ਦਿਨ ਫਾਇਰਿੰਗ ਹੁੰਦੀ ਰਹੀ, ਪਰ ਫੌਜ ਆਪਣੀ ਪਲੈਨਿੰਗ ਵਿੱਚ ਕਾਮਯਾਬ ਨਹੀਂ ਹੋ ਪਾਈ। ਪਲੈਨਿੰਗ ਫੌਜ ਦੀ ਇਹ ਸੀ ਕਿ ਅੰਦਰਲੇ ਮੋਰਚਿਆਂ ਦੀ ਸ਼ਨਾਖਤ ਹੋ ਸਕੇ ਕਿ ਕਿਹੜੇ ਮੋਰਚੇ ਕਿੱਥੇ ਆ, ਪਰ ਨਾ ਤਾਂ ਪੂਰੀ ਤਰ੍ਹਾਂ ਹਥਿਆਰਾਂ ਦੀ ਸ਼ਨਾਖਤ ਹੋ ਪਾਈ ਤੇ ਨਾ ਹੀ ਮੋਰਚਿਆਂ ਦੀ। ਸੋ ਬਾਹਰਲੇ ਦਿਸਦੇ ਮੋਰਚਿਆਂ ਨੂੰ ਤਬਾਹ ਕਰਨ ਤੋਂ ਬਾਅਦ ਫੌਜ ਆਪਣੀ ਪਲੈਨਿੰਗ ਕਰਦੀ ਆ। ਇਹ ਪਲੈਨਿੰਗ ਵਿੱਚ ਮੁੱਢਲੀ ਕਾਰਵਾਈ ਇਹ ਸੀ ਕਿ ਬੀ ਐਸ ਐਫ ਨੇ ਪੰਜ ਜੂਨ ਦੀ ਰਾਤ ਨੂੰ ਨੌ ਵਜੇ ਤੱਕ ਹੋਟਲ ਟੈਂਪਲ ਵਿਊ ਨੂੰ ਆਪਣੇ ਕਬਜ਼ੇ 'ਚ ਲੈਣਾ ਤੇ ਦੂਸਰਾ ਸੀ ਸੀ ਆਰ ਪੀ ਐਫ ਨੇ ਪੰਜ ਜੂਨ ਨੂੰ ਰਾਤ ਦੇ ਦਸ ਵਜੇ ਤੱਕ ਬ੍ਰਹਮ ਅਖਾੜਾ ਨੂੰ ਕਬਜ਼ੇ 'ਚ ਲੈ ਲੈਣਾ। ਉਹਨਾਂ ਦਾ ਅਗਲਾ ਪਲਾਨ ਸੀ ਕਿ ਟੈਨ ਗਾਰਡਸ ਨੇ ਛੇ ਜੂਨ ਰਾਤ ਇੱਕ ਵਜੇ ਤੱਕ ਹਰਿਮੰਦਰ ਸਾਹਿਬ ਸਮੂਹ ਦੀ ਉੱਤਰੀ ਬਾਹੀ ਨੂੰ ਆਪਣੇ ਕਬਜ਼ੇ ਵਿੱਚ ਲੈਣਾ ਸੀ। ਉੱਤਰੀ ਬਾਹੀ ਉਹ ਆ ਜਿੱਧਰ ਘੰਟਾ ਘਰ ਮੇਨ ਗੇਟ ਦੀ ਐਂਟਰੈਂਸ ਆ। ਇਸੇ ਤਰ੍ਹਾਂ ਜੋ ਪੈਰਾ ਕਮਾਂਡੋ ਸੀ, ਰਾਤ ਇੱਕ ਵਜੇ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਵਿੱਚ ਉਹਨਾਂ ਨੇ ਪਹੁੰਚਣਾ ਸੀ। ਇੱਥੇ ਐਸ ਐਫ ਐਫ ਨੇ ਕਨੈਸਟਰ ਗੈਸ ਦੇ ਗੋਲੇ ਅਕਾਲ ਤਖਤ ਸਾਹਿਬ ਦੇ ਅੰਦਰ ਸੁੱਟਣੇ ਸੀ, ਕਿਉਂਕਿ ਪਹਿਲਾਂ ਸਰਕਾਰ ਦਾ ਇਹ ਹੁਕਮ ਸੀ ਕਿ ਹੋ ਸਕੇ ਤਾਂ ਮੋਹਰੀ ਸਿੰਘਾਂ ਨੂੰ ਜਿਉਂਦਿਆਂ ਫੜਿਆ ਜਾਵੇ ਤਾਂ ਜੋ ਸਿੰਘਾਂ ਨੂੰ ਨੀਵਾਂ ਦਿਖਾਇਆ ਜਾ ਸਕੇ। ਇਸੇ ਤਰ੍ਹਾਂ ਫੌਜ ਨੇ ਉਸ ਸਮੇਂ ਡਾਈਵਰਸ ਵੀ ਬੁਲਾਏ ਸੀ, ਜਿਨ੍ਹਾਂ ਨੇ ਸਰੋਵਰ ਵਿੱਚ ਦੀ ਤੈਰ ਕੇ ਹਰਿਮੰਦਰ ਸਾਹਿਬ ਤੱਕ ਪਹੁੰਚ ਕੇ ਫਿਰ ਦਰਸ਼ਨੀ ਡਿਉਢੀ ਤੱਕ ਪਹੁੰਚਣਾ ਸੀ। ਇਹ ਡਾਈਵਰਸ ਵੀ ਕਮਾਂਡੋ ਫੋਰਸ ਹੀ ਸੀ। ਇਹਨਾਂ ਬਾਰੇ ਕੁਲਦੀਪ ਬਰਾੜ ਨੇ ਇੱਕ ਝੂਠ ਵੀ ਬੋਲਿਆ ਸੀ ਕਿ ਅਸੀਂ ਡਾਈਵਰਸ ਹਰਿਮੰਦਰ ਸਾਹਿਬ ਬਿਲਡਿੰਗ ਵੱਲ ਇਸ ਲਈ ਭੇਜ ਰਹੇ ਹਾਂ ਕਿਉਂਕਿ ਸਾਨੂੰ ਪਤਾ ਲੱਗਾ ਸੀ ਕਿ ਹਰਿਮੰਦਰ ਸਾਹਿਬ ਦੇ ਅੰਦਰ ਵੀ ਸਿੰਘਾਂ ਦੇ ਮੋਰਚੇ ਆ, ਪਰ ਇਹ ਬਿਲਕੁਲ ਝੂਠ ਹੈ। ਇਸ ਬਾਰੇ ਉਸ ਸਮੇਂ ਦੇ ਹੈੱਡ ਗ੍ਰੰਥੀ ਅਤੇ ਹੋਰ ਵੀ ਸਿੰਘਾਂ ਦੀਆਂ ਇੰਟਰਵਿਊ ਵਿੱਚ ਤੁਸੀਂ ਸੁਣ ਸਕਦੇ ਹੋ। ਕੁਲਦੀਪ ਬਰਾੜ ਨੇ ਤਾਂ ਇੱਕ ਇੰਟਰਵਿਊ ਵਿੱਚ ਇੱਥੋਂ ਤੱਕ ਵੀ ਕਿਹਾ ਸੀ ਕਿ ਖਾੜਕੂ ਸਿੰਘਾਂ ਨੇ ਹਰਿਮੰਦਰ ਸਾਹਿਬ ਦੇ ਅੰਦਰ ਬਰੂਦ ਭਰ ਦਿੱਤਾ ਸੀ ਤੇ ਉਹ ਇਸ ਨੂੰ ਉਡਾਉਣਾ ਚਾਹੁੰਦੇ ਸੀ ਤਾਂ ਜੋ ਇਸ ਦਾ ਇਲਜ਼ਾਮ ਫੌਜ ਤੇ ਲਗਾਇਆ ਜਾ ਸਕੇ, ਪਰ ਇਹ ਵੀ ਬਿਲਕੁਲ ਝੂਠ ਸੀ। ਸੋ ਹੁਣ ਆਪਾਂ ਪਲੈਨਿੰਗ ਬਾਰੇ ਅੱਗੇ ਗੱਲ ਕਰਦੇ ਹਾਂ। ਛੱਬੀ ਮਦਰਾਸ ਫੌਜ ਨੇ ਰਾਤ ਇੱਕ ਵਜੇ ਤੱਕ ਹਰਿਮੰਦਰ ਸਾਹਿਬ ਸਮੂਹ ਦੀ ਦੱਖਣੀ ਅਤੇ ਪੂਰਬੀ ਬਾਹੀਆਂ, ਬਾਬਾ ਦੀਪ ਸਿੰਘ ਜੀ ਹੋਰਾਂ ਦਾ ਜਿੱਧਰ ਸ਼ਹੀਦਗੰਜ ਆ ਉਹ ਇਲਾਕਾ, ਅਤੇ ਜੋ ਲੰਗਰ ਹਾਲ ਵਾਲੇ ਪਾਸੇ ਦੀ ਬਾਹੀ ਹੈ, ਇਹ ਸਾਰੇ ਇਲਾਕੇ ਉੱਪਰ ਕਬਜ਼ਾ ਕਰਨਾ ਸੀ। ਅਤੇ ਨਾਈਨ ਕੁਮਾਊਂ ਰੈਜੀਮੈਂਟ ਨੇ ਰਾਤ ਇੱਕ ਵਜੇ ਤੱਕ ਜੋ ਰਾਮਦਾਸ ਸਰਾਂ ਤੇ ਐਸ ਜੀ ਪੀ ਸੀ ਦਾ ਦਫ਼ਤਰ ਹੈ, ਉਸ ਇਲਾਕੇ ਨੂੰ ਕਬਜ਼ੇ ਵਿੱਚ ਲੈਣਾ ਸੀ। ਇਹ ਸਾਰੇ ਪਾਸਿਆਂ ਤੋਂ ਫੌਜ ਨੇ ਇੱਕੋ ਸਮੇਂ ਹੀ ਹਮਲਾ ਕਰਨਾ ਸੀ ਤਾਂ ਜੋ ਸਿੰਘਾਂ ਕੋਲੋਂ ਕਿਸੇ ਵੀ ਪਾਸੇ ਸਾਹਮਣਾ ਨਾ ਕੀਤਾ ਜਾ ਸਕੇ। ਸੋ ਉਸ ਸਮੇਂ ਬਾਅਦ ਛੇ ਜੂਨ ਨੂੰ ਸਵੇਰੇ ਚਾਰ ਵਜੇ ਤੱਕ ਇਹ ਸਾਰੀ ਫੌਜੀ ਕਾਰਵਾਈ ਨੂੰ ਕੰਪਲੀਟ ਕਰਨਾ ਸੀ। ਇਸ ਸਮੇਂ ਤੱਕ ਤਲਾਸ਼ੀਆਂ ਤੇ ਸਰਚ ਆਪਰੇਸ਼ਨ ਕਰਨਾ ਸੀ। ਇਸ ਤੋਂ ਇਲਾਵਾ ਨਾਈਨ ਕੁਮਾਊਂ ਰੈਜੀਮੈਂਟ ਨੇ ਅੱਠ ਵਜੇ ਤੱਕ ਸਵੇਰੇ ਸਾਰੇ ਹਿੱਸਿਆਂ ਨੂੰ ਕਬਜ਼ੇ ਵਿੱਚ ਲੈ ਲੈਣਾ ਸੀ ਅਤੇ ਐਸ ਐਫ ਐਫ ਨੇ ਕੈਦੀ ਅਤੇ ਗ੍ਰਿਫਤਾਰ ਕੀਤੇ ਸਿੰਘਾਂ ਨੂੰ ਕਬਜ਼ੇ 'ਚ ਲੈਣਾ ਸੀ ਅਤੇ ਬਾਰਾਂ ਬਿਹਾਰ ਰੈਜੀਮੈਂਟ ਨੇ ਸਾਰੇ ਦਰਬਾਰ ਸਾਹਿਬ ਦੁਆਲੇ ਘੇਰਾਬੰਦੀ ਨੂੰ ਹੋਰ ਮਜ਼ਬੂਤ ਕਰਕੇ ਰੱਖਣਾ ਸੀ। ਸੋ ਜੇਕਰ ਆਪਾਂ ਇਸ ਯੁੱਧ ਵਿੱਚ ਦੋਨੇ ਧਿਰਾਂ ਦੀ ਤੁਲਨਾ ਕਰਦੇ ਹਾਂ ਤਾਂ ਤੁਸੀਂ ਹੈਰਾਨ ਹੋ ਜਾਓਗੇ। ਇੱਕ ਪਾਸੇ ਗਿਣਤੀ ਦੇ ਸਿੰਘਾਂ ਕੋਲ ਵੱਡੇ ਤੋਂ ਵੱਡਾ ਹਥਿਆਰ ਸੀ, ਉਹ ਵੀ ਮਸ਼ੀਨ ਗਨ, ਤੇ ਦੂਸਰੇ ਪਾਸੇ ਫੌਜ ਕੋਲ ਦੁਨੀਆ ਭਰ ਦੇ ਹਰ ਪ੍ਰਕਾਰ ਦੇ ਹਥਿਆਰ। ਇਹ ਸਾਰੇ ਹਥਿਆਰਾਂ ਨੂੰ ਫੌਜ ਨੇ ਕਦੋਂ ਕਿਵੇਂ ਵਰਤਿਆ, ਇਸ ਬਾਰੇ ਆਪਾਂ ਛੇ ਜੂਨ ਵਾਲੀ ਵੀਡੀਓ 'ਚ ਗੱਲ ਕਰਨੀ ਆ। ਉਦੋਂ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਸੋ ਫੌਜ ਦੀ ਪਲੈਨਿੰਗ ਵਿੱਚ ਬਖਤਰਬੰਦ ਗੱਡੀਆਂ ਨਾਲ ਫੌਜ ਦੇ ਅੰਦਰ ਜਾਣਾ ਸੀ। ਫੌਜ ਨੇ ਉਸ ਸਮੇਂ ਕਨੈਸਟਰ ਗੈਸ ਦੇ ਗੋਲੇ ਵੀ ਮੰਗਵਾ ਲਏ ਸੀ। ਇਸ ਦੀ ਟ੍ਰੇਨਿੰਗ ਵੀ ਫੌਜ ਨੂੰ ਜਲਦੀ ਵਿੱਚ ਉੱਥੇ ਹੀ ਦਿੱਤੀ ਗਈ ਸੀ, ਕਿਉਂਕਿ ਇਸ ਗੈਸ ਦੀ ਵਰਤੋਂ ਫੌਜ ਵੱਲੋਂ ਬਹੁਤ ਘੱਟ ਕਾਰਵਾਈ ਵਿੱਚ ਕੀਤੀ ਜਾਂਦੀ ਸੀ, ਜੋ ਕਿ ਕਿਸੇ ਦੂਸਰੇ ਦੁਸ਼ਮਣ ਦੇਸ਼ ਦੇ ਖਿਲਾਫ ਵਰਤੀ ਜਾਂਦੀ ਸੀ। ਕਈ ਮੁਲਕਾਂ ਨੇ ਤਾਂ ਇਸ ਉੱਪਰ ਪਾਬੰਦੀ ਵੀ ਲਗਾਈ ਹੋਈ ਹੈ। ਸੋ ਪੰਜ ਜੂਨ ਨੂੰ ਫੌਜ ਵੱਲੋਂ ਅਨਾਉਂਸਮੈਂਟ ਵੀ ਕੀਤੀਆਂ ਗਈਆਂ ਕਿ ਜੇਕਰ ਕੋਈ ਸ਼ਰਧਾਲੂ ਜਾਂ ਹੋਰ ਬਾਹਰ ਆਉਣਾ ਚਾਹੇ ਤਾਂ ਉਹ ਚਿੱਟਾ ਝੰਡਾ ਦਿਖਾ ਕੇ ਆ ਸਕਦਾ। ਪਰ ਇਸ ਸਮੇਂ ਕੇਵਲ ਕੁਝ ਬਜ਼ੁਰਗ ਹੀ ਬਾਹਰ ਆਏ। ਇਸ ਸਮੇਂ ਵੀ ਕੁਲਦੀਪ ਬਰਾੜ ਨੇ ਝੂਠ ਬੋਲਿਆ ਕਿ ਆਮ ਲੋਕ ਤਾਂ ਬਾਹਰ ਆਉਣਾ ਚਾਹੁੰਦੇ ਆ, ਪਰ ਸਿੰਘਾਂ ਨੇ ਉਹਨਾਂ ਨੂੰ ਬੰਦੀ ਬਣਾਇਆ ਹੋਇਆ। ਪਰ ਇਹ ਸਭ ਵੀ ਬਿਲਕੁਲ ਝੂਠ ਸੀ। ਸੋ ਅੱਗੇ ਫੌਜ ਅਤੇ ਸਿੰਘਾਂ ਦੇ ਵਿਚਕਾਰ ਕਿਵੇਂ ਲੜਾਈ ਹੋਈ, ਕਦੋਂ, ਕਿਵੇਂ ਅਤੇ ਕਿਹੜੇ ਹਥਿਆਰ ਵਰਤੇ ਗਏ, ਇਹ ਸਾਰੀ ਜਾਣਕਾਰੀ ਅਸੀਂ ਕੱਲ੍ਹ ਛੇ ਜੂਨ ਵਾਲੀ ਵੀਡੀਓ 'ਚ ਦੱਸਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਅਤੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।